ਉਹ ਮਹਾ ਬਾਈ, ਗਾਲ ਤਾਂ ਤੂੰ ਕੱਢੀ ਆ, ਤੂੰ ਬੰਦਿਆਂ ਵਾਂਗੂ ਗੱਲ ਕਰ ਲੈਂਦਾ। ਤੂੰ ਗੱਲ ਊਂ ਕਰ ਲੈਂਦਾ, ਗਾਲ ਨਹੀਂ ਕੱਢੀ ਦੀ ਹੁੰਦੀ। ਗਾਲ ਤੂੰ ਕੱਢੀ ਆ ਯਾਰ, ਮੈਂ ਸੁਣੀ ਉੱਥੇ। ਬੰਦਿਆਂ ਵਾਂਗੂ ਗੱਲ ਕਰ ਲੈਂਦਾ, ਤੂੰ ਕਹਿ ਦੇ ਯਾਰ ਵੀ ਧੱਕੇ ਨਾਲ ਚੜਾਓ।
ਓ ਯਾਰ ਭਰਾਵਾ, ਮੈਂ
ਗਾਲ ਬੰਦੇ ਹੀ ਆ, ਤੂੰ ਬੰਦੇ ਹੀ ਅਸੀਂ, ਐਡੀ ਨਹੀਂ ਗੱਲ ਹੁੰਦੀ।
ਕਿਹਨੇ ਕੱਢੀ ਹੈ ਗਾਲ?
ਤੂੰ ਕੱਢੀ ਆ।
ਤੈਨੂੰ ਗਾਲ ਸੁਣ ਗਈ।
ਉਹ ਇੱਥੇ ਤਾਂ ਖੜਾ ਮੈਂ, ਉਹ ਤੇ ਖੜਾ ਯਾਰ, ਕਿੱਥੇ ਦੂਰ ਕਿੱਥੇ ਖੜਾ, ਮੈਨੂੰ ਐ ਦੱਸ। ਆਹ ਬੰਦਾ ਜੀ ਗਾਲਾਂ ਕੱਢ ਰਿਹਾ, ਧੱਕੇ ਨਾਲ ਬਿਠਾਉਂਦੇ ਆ, ਗਾਲਾਂ ਕੱਢ ਕੇ ਬਿਠਾਉਂਦੇ ਆ। ਵਿਨੋਦ ਕੁਮਾਰ ਇਹਦਾ ਨਾਂ ਹੈਗਾ। ਬਹਿ ਜਾਓ ਨਾ ਬਾਬਾ ਯਾਰ ਜਾ ਕੇ। ਬਾਬਾ ਫੜ ਲੋ ਯਾਰ ਜੱਗੇ, ਭੇਜ ਬੰਦਿਆਂ ਨੂੰ ਇਹਨਾਂ ਨੂੰ। ਇਹ ਫੜੋ ਜਾ ਕੇ ਯਾਰ।
ਤੁਸੀਂ ਇੰਨੀ ਕਰੀ ਬੈਠੇ ਹੋ, ਕੀ ਕਿਹਾ ਪ੍ਰਸ਼ਾਸਨ ਨੇ? ਹੁਣ ਮੈਨੂੰ ਤਾਂ ਕਿਹਾ ਸੀਗਾ ਵੀ ਅਸੀਂ ਕੰਮ ਨੂੰ ਬੰਦ ਕਰ ਦਿੰਦੇ ਹਾਂ। ਇਸ ਵੇਲੇ ਲਗਭਗ ਮੇਰਾ ਖਿਆਲ ਹੈ 10 ਤੋਂ ਉੱਪਰ ਦਾ ਟਾਈਮ ਹੋ ਗਿਆ ਹੈ। ਅਸੀਂ ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਹਾਂ। ਇੱਥੇ ਆਪਣੇ 6 ਆਗੂ ਜਿਹੜੇ ਲਗਾਤਾਰ ਕਸੋਖਾਨਾ ਦੇ ਪਿੰਡ ਦੇ ਵਿੱਚ ਦੀ ਪਾਣੀ ਲੰਘਾਉਣ ਦੇ, ਗੰਦੇ ਪਾਣੀ ਨੂੰ ਲੰਘਾਉਣ ਦੇ ਖਿਲਾਫ ਪ੍ਰੋਟੈਸਟ ਕਰ ਰਹੇ ਸੀ ਤੇ ਭੁੱਖ ਹੜਤਾਲ ਤੇ ਬੈਠੇ ਨੇ, ਉਹ ਆਗੂ ਇੱਥੇ ਨੇ। ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ ਪਰਸੋਂ। ਪਰਸੋਂ ਹੀ ਸ਼ਾਮ ਤੋਂ ਉਹਨਾਂ ਨੇ ਆ ਕੇ ਡੀਸੀ ਆਫਿਸ ਦੇ ਮੂਹਰੇ ਬੈਠ ਕੇ ਪੀਸਫੁਲੀ ਆਪਣਾ ਪ੍ਰੋਟੈਸਟ ਜਾਰੀ ਰੱਖਣ ਦੀ ਗੱਲ ਕਹੀ ਔਰ ਉੱਥੇ ਬੈਠੇ। ਬਠਿੰਡਾ ਪ੍ਰਸ਼ਾਸਨ ਨੇ ਉਹਨਾਂ ਨੂੰ ਚੱਕ ਕੇ ਹਸਪੀਟਲਾਈਜ਼ ਕੀਤਾ, ਹਸਪੀਟਲ ਦੇ ਵਿੱਚ ਲੈ ਕੇ ਆਂਦਾ। ਅੱਜ ਦਿਨੇ ਚਰਚਾਵਾਂ ਚੱਲੀਆਂ ਕਿ ਬਲਦੇਵ ਸੰਦੋਹਾ, ਸੋ ਸਾਡੇ ਬਜ਼ੁਰਗ ਲੀਡਰ ਨੇ, ਉਹਨਾਂ ਦੀ ਸਿਹਤ ਖਰਾਬ ਹੈ, ਤਬੀਅਤ ਖਰਾਬ ਹੈ। ਉਹਨੂੰ ਲੈ ਕੇ ਬੜੇ ਚਿੰਤਤ ਸੀ ਅਸੀਂ ਵੀ। ਮੇਰੇ ਨਾਲ ਡੀਸੀ ਸਾਹਿਬ ਦੀ ਗੱਲ ਹੋਈ, ਉਸ ਤੋਂ ਬਾਅਦ ਮੇਰੇ ਨਾਲ ਡੀਆਈਜੀ ਸਰਦਾਰ ਹਰਜੀਤ ਸਿੰਘ ਹੋਰਾਂ ਦੀ ਗੱਲ ਹੁੰਦੀ ਹੈ ਲੰਮਾ ਸਮਾਂ, ਔਰ ਉਹ ਸਾਰੀ ਗੱਲਬਾਤ ਦੇ ਵਿੱਚ ਇਹ ਤੈਅ ਹੋ ਜਾਂਦਾ ਹੈ ਕਿ ਅਸੀਂ ਉੱਥੇ ਪਾਈਪਲਾਈਨ ਦਾ ਜਿਹੜਾ ਕੰਮ ਆ ਉਹਨੂੰ ਇੱਕ ਵਾਰੀ ਪੋਸਟਪੋਨ ਕਰ ਦਿੰਦੇ ਆ, ਰੋਕ ਦਿੰਦੇ ਆ।
ਜਿੱਥੇ ਬੈਠਣ ਪਿੱਛੇ ਬਲਦੇਵ ਸੰਦੋਹਾ ਨੇ ਪਾਣੀ ਛੱਡਿਆ ਹੈ, ਅਸੀਂ ਇਹਨਾਂ ਨੂੰ ਡੀਸੀ ਆਫਿਸ ਦੇ ਸਾਹਮਣੇ ਉੱਥੇ ਜਗ੍ਹਾ ਪ੍ਰੋਵਾਈਡ ਕਰਵਾ ਦਿੰਦੇ ਹਾਂ, ਉੱਥੇ ਇਹਨਾਂ ਨੂੰ ਗੱਦੇ ਗੁੱਦੇ ਲਵਾ ਦਿੰਦੇ ਹਾਂ, ਉੱਥੇ ਇਹ ਬੈਠ ਜਾਣ ਤੇ ਉਹ ਪਾਣੀ ਲੈ ਲੈਣ। ਤਾਂ ਮੈਂ ਇਹਨਾਂ ਦੀ ਉਸ ਗੱਲ ਨੂੰ ਲੈ ਕੇ ਇਹ ਕਿਹਾ ਵੀ ਠੀਕ ਹੈ, ਤੁਸੀਂ ਉੱਥੇ ਗੱਲ ਕਰੋ, ਪਾਣੀ ਜੇਕਰ ਇਹ ਸਾਡੇ ਇਹ ਗੱਲਾਂ ਤੁਸੀਂ ਮੰਨ ਲਓਗੇ ਤਾਂ ਉਹ ਪਾਣੀ ਲੈ ਲੈਣਗੇ। ਤਾਂ ਡੀਆਈਜੀ ਸਾਹਿਬ ਵੱਲੋਂ ਇਹ ਆ ਰਹੀ ਸੀ ਗੱਲ ਕਿ ਨਹੀਂ, ਤੁਸੀਂ ਆਪ ਤੁਹਾਡੇ ਕਹੇ ਤੋਂ ਬਲਦੇਵ ਸਿੰਘ ਪਾਣੀ ਲੈਣਗੇ ਸੰਦੋਹਾ ਸਾਹਿਬ, ਸਾਡੇ ਕਹੇ ਤੇ ਪਾਣੀ ਨਹੀਂ ਲੈਂਦੇ। ਤਾਂ ਮੈਂ ਕਿਹਾ ਵੀ ਠੀਕ ਹੈ, ਮੇਰੀ ਜਥੇਬੰਦੀ ਦੇ ਆਗੂ ਨੇ, ਉਹ ਮੇਰੇ ਜ਼ਿਲ੍ਹੇ ਦੇ ਪ੍ਰਧਾਨ ਨੇ, ਤਾਂ ਮੇਰੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ। ਮੈਂ ਉਹਨੂੰ ਉਸ ਗੱਲ ਨੂੰ ਮੁੱਖ ਰੱਖ ਕੇ ਮੈਂ ਇੱਥੇ ਆਇਆ। ਲੇਕਿਨ ਜਦੋਂ ਮੈਂ ਇੱਥੇ ਆਇਆ ਹੈ ਤੇ ਹੁਣ ਮੇਰੀ ਅਧਿਕਾਰੀਆਂ ਨਾਲ ਗੱਲ ਹੋਈ ਹੈ, ਤਾਂ ਡੀਆਈਜੀ ਸਾਹਿਬ ਕਹਿ ਰਹੇ ਨੇ ਕਿ ਜੀ ਉਹ ਭੁੱਖ ਹੜਤਾਲ ਛੱਡਣ, ਫਿਰ ਮੀਟਿੰਗ ਤੋਂ ਬਾਅਦ ਉਹਨਾਂ ਨੂੰ ਬੈਠਣ ਲਈ ਜਗ੍ਹਾ ਦੇਵਾਂਗੇ। ਤੇ ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜਿਹੜੀ ਅਫਸਰਾਂ ਨੇ ਗੱਲ ਕੀਤੀ, ਉਸ ਆਪਣੀ ਕੀਤੀ ਹੋਈ ਗੱਲ ਤੋਂ ਅਫਸਰ ਪੈਰ ਪਿੱਛੇ ਖਿੱਚ ਗਏ, ਪਿੱਛੇ ਹਟ ਗਏ। ਖੈਰ, ਮੈਂ ਆਇਆ ਸੀ, ਮੈਂ ਬਲਦੇਵ ਸਿੰਘ ਨੂੰ ਫਿਰ ਵੀ ਕਿਹਾ ਸੀਗਾ ਕਿ ਯਾਰ, ਸਿਹਤ ਨੂੰ ਮੁੱਖ ਰੱਖਦੇ ਹਾਂ, ਤੁਸੀਂ ਪਾਣੀ ਲੈ ਲਓ। ਔਰ ਉਹਨਾਂ ਦੀ ਇਹ ਗੱਲ ਦੇ ਉੱਤੇ ਲੜਾਈ ਜਾਰੀ ਹੈ ਕਿ ਬਜਿੱਦ ਨੇ ਕਿ ਭਾਵੇਂ ਮੈਂ ਕੁਝ ਵੀ ਹੋਵੇ, ਮੈਂ ਨਾ ਤਾਂ ਟ੍ਰੀਟਮੈਂਟ ਲੈਣੀ ਹੈ ਤੇ ਨਾ ਹੀ ਮੈਂ ਪਾਣੀ ਲੈਣਾ। ਸੋ ਨਾ ਤਾਂ ਇੱਥੇ ਅਸੀਂ ਪ੍ਰਸ਼ਾਸਨ ਦੀ ਉਸ ਗੱਲ ਨੂੰ ਮੁੱਖ ਰੱਖਦੇ ਹਾਂ ਅੱਧੀ ਰਾਤ ਨੂੰ ਇੱਥੇ ਆਏ ਹਾਂ ਕਿ ਅਸੀਂ ਮਸਲੇ ਦਾ ਹੱਲ ਕਰਨ ਲਈ, ਜੇ ਮੇਰੇ ਗਿਆ ਮਸਲੇ ਦਾ ਹੱਲ ਹੁੰਦਾ ਤਾਂ ਮੈਂ ਆਉਣਾ। ਹਾਲਾਂਕਿ ਸਾਰਿਆਂ ਨੂੰ ਪਤਾ ਹੈ ਕਿ ਜੋ ਮੇਰੀ ਕੰਡੀਸ਼ਨ ਹੈ, ਜੋ ਮੇਰੀ ਪੋਜੀਸ਼ਨ ਹੈ, ਲੇਕਿਨ ਮੈਂ ਰਾਤ ਨੂੰ ਆਇਆ। ਲੇਕਿਨ ਪ੍ਰਸ਼ਾਸਨ ਦੀ ਕੋਈ ਸੀਰੀਅਸਨੈਸ ਨਜ਼ਰ ਨਹੀਂ ਆਈ। ਤੋ ਇਸ ਕਰਕੇ ਜਿਸ ਤਰ੍ਹਾਂ ਦੇ ਵੀ ਹਾਲਾਤ ਬਣਦੇ ਨੇ, ਜੋ ਵੀ ਬਣਦੇ ਨੇ, ਅਗਰ ਬਲਦੇਵ ਸਿੰਘ ਦੀ ਸਿਹਤ ਹੋਰ ਖਰਾਬ ਹੁੰਦੀ ਹੈ, ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਹੈ, ਤਾਂ ਉਹਦੀ ਜ਼ਿੰਮੇਵਾਰੀ ਫਿਰ ਬਠਿੰਡਾ ਪ੍ਰਸ਼ਾਸਨ ਦੀ, ਪੰਜਾਬ ਸਰਕਾਰ ਦੀ ਹੋਏਗੀ। ਔਰ ਇਹਨਾਂ ਦੀ ਅਣਗਹਿਲੀ ਕਰਕੇ ਉਹ ਆਦਮੀ ਦੇ ਨਾਲ ਕੁਝ ਵਾਪਰ ਸਕਦਾ ਹੈ। ਸੋ ਮੈਂ ਫੇਰ ਦੁਬਾਰਾ ਬਠਿੰਡਾ ਪ੍ਰਸ਼ਾਸਨ ਨੂੰ ਮੇਰੀ ਅਪੀਲ ਵੀ ਹੈ ਤੇ ਮੈਂ ਇਸ ਗੱਲ ਦੀ ਤਾੜਨਾ ਵੀ ਕਰਦਾ ਕਿ ਮਤ ਸੋਚੇ ਪ੍ਰਸ਼ਾਸਨ ਕਿ ਅਸੀਂ ਲੋਕ ਜੇਲ੍ਹਾਂ ਤੋਂ ਡਰ ਜਾਣਗੇ। ਡੀਸੀ ਬਠਿੰਡਾ ਨੇ ਇਹ ਕਿਹਾ ਸੀਗਾ ਕਿ ਤੁਹਾਡੇ ਲੋਕ ਖੜਨ ਵਾਲੇ ਨਹੀਂ ਹੁੰਦੇ, ਤੁਹਾਡੇ ਲੋਕ ਤਾਂ ਮਤਲਬ ਭੱਜਣ ਵਾਲੇ ਹੁੰਦੇ ਨੇ। ਤੇ ਮੈਂ ਕਹਿਣਾ ਹੈ ਪਰ ਡੀਸੀ ਸਾਹਿਬ ਨੂੰ ਕਿ ਡੀਸੀ ਸਾਹਿਬ, ਲੋਕ ਤਾਂ ਆ ਰਹੇ ਨੇ, ਲੋਕ ਤਾਂ ਤੁਹਾਡੇ ਆਫਿਸ ਆ ਰਹੇ ਨੇ, ਗ੍ਰਿਫਤਾਰੀਆਂ ਦੇਣ ਆ ਰਹੇ ਨੇ। ਤੁਸੀਂ ਗ੍ਰਿਫਤਾਰ ਕੀਤਾ ਹੈ ਨਾ, ਤੁਸੀਂ ਇਹ ਡਰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਫੜ ਫੜ ਕੇ ਜੇਲ੍ਹਾਂ 'ਚ ਬੰਦ ਕਰ ਲਓ। ਉਹ ਗਏ ਜੇਲ੍ਹਾਂ 'ਚ ਜਿਹੜੇ ਬੰਦ ਕਰਤੇ ਕਰਤੇ, ਲੇਕਿਨ ਉਸ ਤੋਂ ਬਾਅਦ ਵੀ ਲੋਕ ਆ ਰਹੇ ਨੇ। ਜਿਹੜੇ ਕੱਲ ਆਦਮੀ ਆਏ ਜੇਲ੍ਹ ਦੇ ਵਿੱਚ, ਉਹ ਵੀ ਤੁਸੀਂ ਤੁਹਾਡੇ ਪ੍ਰਸ਼ਾਸਨ ਨੇ, ਬਠਿੰਡਾ ਪ੍ਰਸ਼ਾਸਨ ਨੇ ਕਿਸੇ ਨੂੰ ਫਿਰੋਜ਼ਪੁਰ ਜਾ ਕੇ ਛੱਡਤਾ, ਕਿਸੇ ਨੂੰ ਮਸਤੂਆਣੇ ਜਾ ਕੇ ਛੱਡਤਾ। ਅਗਰ ਸਾਡੇ ਬੰਦਿਆਂ ਨਾਲ ਉੱਥੇ ਮਿਸ ਹੈਪਨਿੰਗ ਹੁੰਦੀ ਕਿਸੇ ਤਰ੍ਹਾਂ ਦੀ, ਤੇ ਕੌਣ ਜ਼ਿੰਮੇਵਾਰ ਸੀ?
ਔਰ ਤੁਹਾਡੇ ਕੋਲੋਂ ਸਾਡੇ ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ। ਸੋ ਇਸ ਲਈ ਸਾਡਾ ਜਿਹੜਾ ਗ੍ਰਿਫਤਾਰੀਆਂ ਦਾ ਦੌਰ ਹੈ, ਉਹ ਜਾਰੀ ਹੈ। ਭਾਈ ਕਰ ਲਓ ਜਿੰਨੇ ਮਰਜ਼ੀ ਅਸਾਸੇ, ਓਨੇ ਹੀ ਕਿਸਾਨ ਗ੍ਰਿਫਤਾਰੀ ਦੇਣ ਲਈ ਅਸੀਂ ਤਿਆਰ ਹਾਂ, ਗ੍ਰਿਫਤਾਰੀ ਦੇਵਾਂਗੇ, ਜੇਲ੍ਹ ਜਾਵਾਂਗੇ। ਲੇਕਿਨ ਜਿਹੜੀ ਲੜਾਈ ਹੈ, ਜਿਹੜੀ ਜੇ ਸਾਡੇ ਬੰਦੇ ਮਰਨ ਵਰਤ ਤੇ ਬੈਠ ਕੇ ਇੱਥੋਂ ਤੱਕ ਦੀ ਲੜਾਈ ਲੜ ਰਹੇ ਆ ਕਿ ਅਸੀਂ ਪਾਣੀ ਤੱਕ ਨਹੀਂ ਪੀਣਾ, ਜਿੰਨਾ ਚਿਰ ਪ੍ਰਸ਼ਾਸਨ ਸਾਡੇ ਨਾਲ ਠੀਕ ਢੰਗ ਨਾਲ ਮਾਹੌਲ ਕ੍ਰੀਏਟ ਕਰਕੇ ਗੱਲਬਾਤ ਨਹੀਂ ਕਰਦਾ, ਤਾਂ ਜੇਕਰ ਫਿਰ ਉਹ ਇੰਨੀ ਜਿੱਦ ਤੇ ਬੈਠੇ ਨੇ, ਇੰਨਾ ਸਟੈਂਡ ਲਈ ਖੜੇ ਨੇ, ਤਾਂ ਸਾਡੀ ਵੀ ਮਜਬੂਰੀ ਹੈ ਕਿ ਸਾਡਾ ਅੰਦੋਲਨ ਹਜੇ ਐਜ਼ it is ਜਾਰੀ ਹੈ। ਦੇਖਦੇ ਹਾਂ, ਕੱਲ ਦੀ ਮੀਟਿੰਗ ਦਾ ਟਾਈਮ ਦਿੱਤਾ ਹੈ, ਕੀ ਨਿਕਲਦਾ ਮੀਟਿੰਗ ਦੇ ਵਿੱਚੋਂ, ਉਸ ਮੀਟਿੰਗ ਤੋਂ ਬਾਅਦ ਦੇਖਾਂਗੇ ਮੀਟਿੰਗ ਨੂੰ ਕੋਈ ਸਿੱਟਾ ਨਿਕਲਦਾ ਜਾਂ ਮੀਟਿੰਗ ਬੇਸਿੱਟਾ ਰਹਿੰਦੀ ਹੈ, ਉਹ ਕੱਲ ਨੂੰ ਪਤਾ ਲੱਗੇਗਾ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੇ ਜਿਹੜੇ ਮੇਰੀ ਗੱਲ ਨੂੰ ਸੁਣ ਰਹੇ ਆ। ਮੈਂ ਸਾਰੇ ਜਥੇਬੰਦੀ ਦੇ ਆਗੂਆਂ ਨੂੰ, ਵਰਕਰਾਂ ਨੂੰ ਮੇਰੀ ਅਪੀਲ ਹੈ ਕਿ ਦੋਸਤੋ, ਤਕੜੇ ਹੋ ਕੇ ਇਸ ਲੜਾਈ ਨੂੰ ਪੰਜਾਬ ਸਰਕਾਰ ਦੀ ਇਹ ਜਿਹੜੀ